ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਵੱਡੀ ਚਰਚਾ ਛੇੜ ਦਿੱਤੀ ਹੈ ਤੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਤੇ ਖਬਰਾਂ ਅਦਾਲਤਾਂ ਨਾਲ ਜੁੜੀਆਂ ਨੇ। ਪਹਿਲੀ ਵੱਡੀ ਖਬਰ ਹੈ ਕਿ ਹਾਈ ਕੋਰਟ ਨੇ ਅੱਜ ਇੱਕ ਐਮਐਲਏ ਨੂੰ, ਇੱਕ ਵਿਧਾਇਕ ਨੂੰ ਬਲਾਤਕਾਰ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਫੈਸਲਾ ਸੁਣਾਇਆ। ਤੇ ਦੂਜੀ ਖਬਰ ਹੈ ਕਿ ਅਦਾਲਤ ਵੱਲੋਂ ਦੋਸ਼ੀ ਨੂੰ ਜਦੋਂ ਸਜ਼ਾ ਸੁਣਾਈ ਗਈ ਤਾਂ ਉਸਨੇ ਅਦਾਲਤ ਦੀ ਦੂਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਹੈ। ਹੁਣ ਦੋਨੇ ਖਬਰਾਂ ਗੌਰ ਨਾਲ ਸੁਣਿਓ ਔਰ ਆਪਣਾ ਕੀਮਤੀ ਵਿਚਾਰ ਕਮੈਂਟ ਵੀ ਲਿਖਿਓ। ਤੇ ਸਭ ਤੋਂ ਪਹਿਲਾਂ ਬੇਨਤੀ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਦਬਾ ਦਿਓ, ਤਾਂ ਕਿ ਸਭ ਤੋਂ ਵੱਡੇ ਤੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਟਾਈਮ ਸਿਰ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਹੁਣ ਪਹਿਲੀ ਵੱਡੀ ਖਬਰ, ਹਾਈ ਕੋਰਟ ਨੇ ਇੱਕ Ex MLA, ਇੱਕ ਸਾਬਕਾ ਵਿਧਾਇਕ ਨੂੰ ਬਲਾਤਕਾਰ ਦੇ ਮਾਮਲੇ 'ਚ ਇੱਕ ਵੱਡਾ ਫੈਸਲਾ ਦਿੱਤਾ ਹੈ। ਇਹ ਖਬਰ ਬਿਹਾਰ ਦੇ ਪਟਨਾ ਹਾਈ ਕੋਰਟ ਤੋਂ ਆ ਰਹੀ ਹੈ। ਪਟਨਾ ਦੀ ਹਾਈ ਕੋਰਟ ਨੇ ਇੱਕ ਉਹ ਵਿਧਾਇਕ ਜਿਹਦਾ ਨਾਮ ਰਾਜ ਵੱਲਭ ਯਾਦਵ ਹੈ, ਉਸ ਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਅੱਜ ਵੱਡਾ ਫੈਸਲਾ ਸੁਣਾਇਆ। ਪਹਿਲਾਂ ਹੇਠਲੀ ਅਦਾਲਤ ਨੇ ਉਹ ਜਿਹੜਾ ਆਰਜੇਡੀ ਪਾਰਟੀ ਦਾ ਵਿਧਾਇਕ, ਸਾਬਕਾ ਵਿਧਾਇਕ ਸੀਗਾ, ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਸੀ ਤੇ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਸੁਣਾਇਆ ਹੋਇਆ ਸੀ। ਪਰ ਹੁਣ ਜਦੋਂ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਤਾਂ ਹਾਈ ਕੋਰਟ ਨੇ ਉਸ Ex MLA, ਐਕਸ ਵਿਧਾਇਕ ਨੂੰ ਸਾਰੇ ਦੋਸ਼ਾਂ ਤੋਂ ਬਰੀ ਕਰ ਦਿੱਤਾ ਹੈ ਤੇ ਉਸ ਦੇ ਨਾਲ ਜਿੰਨੇ ਵੀ ਹੋਰ ਦੋਸ਼ੀਆਂ ਨੂੰ ਅਦਾਲਤ ਨੇ ਸਜ਼ਾ ਸੁਣਾਈ ਹੋਈ ਸੀ, ਸਾਰਿਆਂ ਨੂੰ ਬਰੀ ਕਰ ਦਿੱਤਾ ਹੈ, ਦੋਸ਼ ਮੁਕਤ ਕਰ ਦਿੱਤਾ ਹੈ। ਹੁਣ ਇਹ ਮਾਮਲਾ ਕੀ ਸੀ? ਮਾਮਲਾ ਇਹ ਸੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹ ਜਿਹੜਾ Ex MLA, ਐਕਸ ਵਿਧਾਇਕ, ਉਹਦੇ ਉੱਪਰ ਇੱਕ ਨਾਬਾਲਗ ਬੱਚੀ ਦੇ ਬਲਾਤਕਾਰ ਦਾ ਦੋਸ਼ ਲੱਗਿਆ ਸੀ ਔਰ ਦੋਸ਼ਾਂ ਦੇ ਵਿੱਚ ਸੀ ਕਿ ਨਾਬਾਲਗ ਬੱਚੀ ਕੰਮ ਕਰਨ ਲਈ ਆਉਂਦੀ ਸੀ ਤੇ ਵਿਧਾਇਕ ਨੇ ਉਹਦੇ ਨਾਲ ਬਲਾਤਕਾਰ, ਰੇਪ ਕੀਤਾ ਸੀ। ਔਰ ਉਸ ਦੇ ਦੋਸ਼ ਦੇ ਵਿੱਚ ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਹੇਠਲੀ ਅਦਾਲਤ ਹੈ, ਉਸ ਨੇ ਉਸ Ex MLA, ਐਕਸ ਵਿਧਾਇਕ ਨੂੰ ਉਮਰ ਕੈਦ ਦੀ ਸਜ਼ਾ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਸੀ। ਉਹਦੇ ਨਾਲ ਦੋ ਹੋਰ ਨੂੰ ਵੀ ਉਮਰ ਕੈਦ ਦੀ ਸਜ਼ਾ ਤੇ ਜੁਰਮਾਨਾ ਕੀਤਾ ਸੀ ਤੇ ਤਿੰਨ ਹੋਰਨਾਂ ਨੂੰ ਦਸ ਦਸ ਸਾਲ ਦੀ ਕੈਦ ਤੇ ਵੀਹ ਵੀਹ ਹਜ਼ਾਰ ਜੁਰਮਾਨਾ ਕੀਤਾ ਸੀ। ਪਰ ਜਦੋਂ ਹੁਣ ਮਾਮਲਾ ਹਾਈ ਕੋਰਟ 'ਚ ਗਿਆ ਤਾਂ ਹਾਈ ਕੋਰਟ ਨੇ ਸਾਰਿਆਂ ਨੂੰ ਬਰੀ ਕਰ ਦਿੱਤਾ ਹੈ। ਤਾਂ ਸੱਚਮੁੱਚ ਫੈਸਲਾ ਹੈਰਾਨ ਕਰਨ ਵਾਲਾ ਹੈ। ਤੁਸੀਂ ਵੀ ਸੁਣ ਕੇ ਹੈਰਾਨ ਹੋਏ ਹੋਵੋਗੇ। ਹੇਠਲੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਤੇ ਜੁਰਮਾਨੇ ਵੱਡੇ ਤੇ ਉੱਪਰਲੀ ਅਦਾਲਤ ਨੇ ਸਾਰਾ ਕੁਝ ਮਾਫ ਕਰਤਾ।
ਇਹ ਕਿਵੇਂ, ਕਿਉਂ ਤੇ ਕਿਸ ਤਰ੍ਹਾਂ ਹੋਇਆ? ਕਿ ਕੇਸ ਦੀ ਪੇਸ਼ਕਾਰੀ ਦੇ ਵਿੱਚ ਅਦਾਲਤਾਂ 'ਚ ਵੱਖ-ਵੱਖ ਤਰੀਕੇ ਵਰਤੇ ਗਏ? ਫੈਸਲਿਆਂ ਦੇ ਵਿੱਚ ਇੰਨਾ ਵੱਡਾ ਅੰਤਰ ਕਿਉਂ? ਜੇਕਰ ਤਾਂ ਪਹਿਲਾਂ ਹੇਠਲੀ ਅਦਾਲਤ ਦੇ ਵਿੱਚ ਵਕੀਲਾਂ ਜਾਂ ਪੁਲਿਸ ਨੇ ਕੇਸ ਦੀ ਪੇਸ਼ਕਾਰੀ ਠੀਕ ਨਹੀਂ ਸੀ ਕੀਤੀ, ਤਾਂ ਇਹ ਵੀ ਅਨਿਆਂ ਤੇ ਬੇਇਨਸਾਫੀ ਹੈ, ਕਿਉਂਕਿ ਕਿਸੇ ਨਿਰਦੋਸ਼ ਵਿਅਕਤੀਆਂ ਨੂੰ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਦੇ ਦੇਣਾ ਇਹ ਵੀ ਬਹੁਤ ਗਲਤ ਹੈ। ਪਰ ਜਿਵੇਂ ਇੱਕ ਨਾਬਾਲਗ ਬੱਚੀ ਦੇ ਬਲਾਤਕਾਰ ਦਾ ਮਾਮਲਾ ਹੈ, ਤਾਂ ਜੇ ਉਹ ਸੱਚਮੁੱਚ ਹੋਇਆ ਹੋਵੇਗਾ ਤਾਂ ਫਿਰ ਉੱਪਰਲੀ ਅਦਾਲਤ ਹਾਈ ਕੋਰਟ ਨੇ ਜੇ ਅੱਜ ਉਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਹੈ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਸੁਣ ਕੇ ਇੱਕ ਅਚੰਭਾ ਹੁੰਦਾ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ। ਪਹਿਲਾਂ ਵੀ ਹੁਣ ਤੱਕ ਸੈਂਕੜੇ ਕੇਸਾਂ ਦੇ ਵਿੱਚ ਇੰਜ ਹੋਇਆ, ਅਦਾਲਤਾਂ ਨੇ ਅਲੱਗ-ਅਲੱਗ ਫੈਸਲੇ ਇੱਕੋ ਕੇਸਾਂ ਦੇ ਵਿੱਚ ਦਿੱਤੇ ਹੋਏ ਨੇ। ਹੁਣ ਦੂਜਾ ਕੇਸ ਪੰਜਾਬ ਦੇ ਮਾਨਸਾ ਦੀ ਅਦਾਲਤ ਤੋਂ ਅੱਜ ਆਇਆ। ਖਬਰ ਬਹੁਤ ਵੱਡੀ ਹੈ। ਮਾਨਸਾ ਦੀ ਅਦਾਲਤ ਦੇ ਵਿੱਚ ਇੱਕ ਵਿਅਕਤੀ ਨੂੰ ਅੱਜ ਜਦੋਂ ਤਿੰਨ ਸੌ ਬਾਹਠ ਤੇ ਤਿੰਨ ਸੌ ਛਿਆਹਠ ਦੇ ਕੇਸ ਦੇ ਵਿੱਚ ਸੱਤ ਸਾਲ ਦੀ ਸਜ਼ਾ ਅਦਾਲਤ ਨੇ ਸੁਣਾਈ, ਤਾਂ ਸਜ਼ਾ ਸੁਣ ਕੇ ਉਹਦਾ ਇਹ ਹਾਲ ਹੋ ਗਿਆ ਕਿ ਉਸਨੇ ਅਦਾਲਤ ਦੀ ਦੂਸਰੀ ਮੰਜ਼ਿਲ ਤੋਂ ਥੱਲੇ ਛਾਲ ਮਾਰ ਦਿੱਤੀ। ਦੱਸਿਆ ਜਾ ਰਿਹਾ ਕਿ ਉਹ ਪਿੰਡ ਵੀਰੇ ਵਾਲੇ ਦਾ ਮੁੰਡਾ ਹੈ ਔਰ ਉਹਦੇ ਉੱਪਰ ਤਿੰਨ ਸੌ ਬਾਹਠ ਤੇ ਤਿੰਨ ਸੌ ਛਿਆਹਠ ਦਾ ਮੁਕੱਦਮਾ ਜਿਹੜਾ ਹੈ ਉਹ ਚੱਲ ਰਿਹਾ ਸੀਗਾ। ਪਹਿਲਾਂ ਉਹ ਜ਼ਮਾਨਤ ਤੇ ਸੀ ਤੇ ਹੁਣ ਜਦੋਂ ਅੱਜ ਅਦਾਲਤ ਨੇ ਸੱਤ ਸਾਲ ਦੀ ਸਜ਼ਾ ਸੁਣਾਈ ਤਾਂ ਫਿਰ ਉਹ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਸਨੇ ਅਦਾਲਤ ਦੀ ਦੂਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਹੈ। ਹੁਣ ਇੱਥੇ ਵੀ ਕਈ ਕੁਝ ਸੋਚਣ ਯੋਗ ਹੈ। ਪਹਿਲਾ ਸਵਾਲ ਇਹ ਹੈ ਕਿ ਜਦੋਂ ਅਦਾਲਤ ਨੇ ਉਸ ਨੂੰ ਸਜ਼ਾ ਸੁਣਾਈ ਤਾਂ ਉੱਥੇ ਸਿਕਿਉਰਿਟੀ ਕੀ ਕਰ ਰਹੀ ਸੀ? ਸਿਕਿਉਰਿਟੀ ਦੀ ਅਣਗਹਿਲੀ ਤਾਂ ਹੋਈ ਹੈ। ਜੇਕਰ ਉੱਥੇ ਜਿਹੜੇ ਸੁਰੱਖਿਆ ਮੁਲਾਜ਼ਮ ਉਸ ਨੌਜਵਾਨ ਨੂੰ ਆਪਣੀ ਕਸਟਡੀ 'ਚ ਲੈ ਲੈਂਦੇ ਤਾਂ ਉਹਨੂੰ ਇਹ ਛਾਲ ਮਾਰਨ ਦਾ ਮੌਕਾ ਨਹੀਂ ਸੀ ਮਿਲਣਾ। ਦੂਜਾ ਸਵਾਲ ਇੱਥੇ ਇਹ ਹੈ ਕਿ ਜੇਕਰ ਉਹਨੇ ਛਾਲ ਮਾਰੀ ਹੈ ਤਾਂ ਕੀ ਉਹ ਸਜ਼ਾ ਬਰਦਾਸ਼ਤ ਨਹੀਂ ਕਰ ਸਕਿਆ ਜਾਂ ਨਿਰਦੋਸ਼ ਹੋਣ ਦਾ ਉਹਦੇ ਅੰਦਰ ਕੋਈ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਦੁੱਖ ਨਿਰਦੋਸ਼ ਹੋਣ ਦਾ ਹੋ ਸਕਦਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੋ ਸਕਦੀ ਹੈ। ਹੁਣ ਇਹ ਮਾਮਲਾ ਕੀ ਹੈ ਇਸ ਸੰਬੰਧੀ ਆਪਾਂ ਦਾਅਵੇ ਨਾਲ ਕੁਝ ਨਹੀਂ ਕਹਿ ਸਕਦੇ, ਪਰ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਮਾਨਸਾ ਦੀ ਅਦਾਲਤ ਨੇ ਅੱਜ ਜਦੋਂ ਸਜ਼ਾ ਸੁਣਾਈ ਤਾਂ ਵਿਅਕਤੀ ਨੇ ਛਾਲ ਮਾਰ ਦਿੱਤੀ। ਪਹਿਲਾਂ ਵੀ ਕਈ ਸਾਰੇ ਮਾਮਲਿਆਂ 'ਚ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ। ਇਹ ਇਹੋ ਜਿਹੇ ਕੇਸ ਦੇ ਵਿੱਚ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਨੂੰ ਪੂਰੀ ਚੌਕਸੀ ਵਰਤਣੀ ਚਾਹੀਦੀ ਹੈ, ਕਿਉਂਕਿ ਜੇਕਰ ਉਹ ਵਿਅਕਤੀ ਸੁਰੱਖਿਆ ਤੋਂ ਭੱਜ ਕੇ ਛਾਲ ਮਾਰ ਸਕਦਾ ਹੈ ਤਾਂ ਉਹ ਅਦਾਲਤ ਤੋਂ ਭੱਜ ਕੇ ਕਿਸੇ ਪਾਸੇ ਨਿਕਲ ਵੀ ਸਕਦਾ ਸੀ।
ਸੋ ਜਿਹੜਾ ਉਹ ਵਿਧਾਇਕ ਦਾ ਕੇਸ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਹੈ ਪਟਨਾ ਤੋਂ, ਉਹ ਮਾਮਲਾ ਦੋ ਹਜ਼ਾਰ ਪੰਦਰਾਂ ਦਾ ਸੀ। ਦੋ ਹਜ਼ਾਰ ਅਠਾਰਾਂ ਚ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਹੁਣ ਸੱਤ ਮਈ ਦੋ ਹਜ਼ਾਰ ਪੱਚੀ ਨੂੰ ਅਦਾਲਤ ਨੇ ਮਾਮਲਾ ਰਾਖਵਾਂ ਰੱਖ ਲਿਆ ਸੀ ਤੇ ਅੱਜ ਉਸ ਮਾਮਲੇ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ। ਇੱਥੇ ਸਵਾਲ ਬਹੁਤ ਵੱਡਾ ਹੈ, ਇੱਥੇ ਸਵਾਲ ਵੱਡਾ ਹੈ। ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਫੈਸਲੇ ਆਏ ਕਿ ਕਈ ਸਾਰੇ ਬੰਦਿਆਂ ਨੂੰ ਅਦਾਲਤ ਦੇ ਵਿੱਚ ਲੰਬਾ ਟਾਈਮ ਜੇਲ੍ਹਾਂ ਦੇ ਵਿੱਚ ਜਦੋਂ ਉਹਨਾਂ ਨੇ ਭੁਗਤ ਲਿਆ ਤਾਂ ਫਿਰ ਅਦਾਲਤ ਦੇ ਵਿੱਚੋਂ ਉਹਨਾਂ ਨੂੰ ਬਰੀ ਤੇ ਨਿਰਦੋਸ਼ ਸਾਬਤ ਕਰ ਦਿੱਤਾ ਗਿਆ। ਇੱਕ ਵਿਅਕਤੀ ਦਾ ਕੇਸ ਤਾਂ ਇਹੋ ਜਿਹਾ ਸਾਹਮਣੇ ਆਇਆ ਸੀ, ਉਹ ਲੰਬੇ ਟਾਈਮ ਤੋਂ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਲਗਭਗ ਪੱਚੀ ਤੀਹ ਸਾਲ ਦੇ ਕਰੀਬ ਜੇਲ੍ਹ 'ਚ ਰਹਿਣ ਤੋਂ ਬਾਅਦ ਅਦਾਲਤ ਨੇ ਉਸ ਨੂੰ ਨਿਰਦੋਸ਼ ਸਾਬਤ ਕਰ ਦਿੱਤਾ ਤੇ ਫਿਰ ਉਸ ਨੂੰ ਜਦ ਛੱਡਿਆ ਗਿਆ ਉਦੋਂ ਤੱਕ ਉਹ ਆਪਣੀ ਲਗਭਗ ਸਾਰੀ ਉਮਰ ਗਵਾ ਚੁੱਕਾ ਸੀ। ਤੇ ਜਦੋਂ ਉਹ ਨਿਰਦੋਸ਼ ਸਾਬਤ ਹੋਣ ਤੋਂ ਬਾਅਦ ਤੀਹ ਪੈਂਤੀ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਜਦੋਂ ਉਹ ਆਪਣੇ ਘਰ ਵਾਪਸ ਗਿਆ, ਉਹਦੀ ਮਾਂ ਮਰ ਚੁੱਕੀ ਸੀ, ਉਹਦਾ ਪਿਤਾ ਮਰ ਚੁੱਕਾ ਸੀ, ਉਹਦਾ ਘਰ ਤਬਾਹ ਹੋ ਚੁੱਕਾ ਸੀ ਤੇ ਸਭ ਕੁਝ ਖਤਮ ਹੋ ਚੁੱਕਾ ਸੀ। ਤਾਂ ਫਿਰ ਉਹ ਆਪਣੇ ਪਿੰਡ ਜਾ ਕੇ ਆਪਦੀ ਮਾਂ ਦੀ ਕਬਰ ਤੇ ਗਿਆ ਤੇ ਉੱਥੇ ਘੰਟਿਆਂ ਬੱਧੀ ਰੋਂਦਾ ਰਿਹਾ ਤੇ ਪੁੱਛਦਾ ਰਿਹਾ, ਮੇਰਾ ਕਸੂਰ ਕੀ ਸੀ? ਤਾਂ ਉਦੋਂ ਵੀ ਬਹੁਤ ਸਵਾਲ ਉੱਠੇ ਸੀ ਕਿ ਕੀ ਕੋਈ ਵੀ ਕਾਨੂੰਨ ਇਸ ਨੂੰ ਇਸ ਦੇ ਨਜਾਇਜ਼ ਜੇਲ੍ਹ 'ਚ ਸਾੜੇ ਸਾਲਾਂ ਨੂੰ ਵਾਪਸ ਦੇ ਸਕੇਗਾ? ਹੁਣ ਇਹ ਜਿਹੜਾ ਐਮਐਲਏ ਵਿਧਾਇਕ ਵਾਲਾ ਮਾਮਲਾ ਹੈ, ਇਹਦੇ ਵਿੱਚ ਅਦਾਲਤਾਂ, ਚਾਹੇ ਹੇਠਲੀ ਅਦਾਲਤ ਨੇ ਉਮਰ ਕੈਦ ਕੀਤੀ ਤੇ ਚਾਹੇ ਉੱਪਰਲੀ ਨੇ ਬਿਲਕੁਲ ਬਰੀ ਕਰ ਦਿੱਤਾ, ਦੋਵਾਂ ਅਦਾਲਤਾਂ ਨੇ ਫੈਸਲਾ ਤਾਂ ਕੁਝ ਸੋਚ ਸਮਝ ਕੇ ਕੀਤਾ ਹੋਣਾ, ਪਰ ਫੈਸਲਿਆਂ 'ਚ ਇੰਨਾ ਵੱਡਾ ਅੰਤਰ ਕੀ ਹੇਠਲੀ ਅਦਾਲਤ 'ਚ ਤੱਥ, ਸਬੂਤ, ਗਵਾਹ ਉਹ ਸਾਰਾ ਕੁਝ ਹੋਰ ਸੀ ਤੇ ਕੀ ਉਤਲੀ ਅਦਾਲਤ ਦੇ ਵਿੱਚ ਸਾਰਾ ਕੁਝ ਹੋਰ ਪੇਸ਼ ਕੀਤਾ ਗਿਆ ਕਿ ਜਾਂ ਫਿਰ ਹੇਠਲੀ ਅਦਾਲਤ ਦੇ ਵਿੱਚ ਜਿਹੜਾ ਹੈ ਉਹ ਪੇਸ਼ਕਾਰੀ ਹੋਰ ਤਰ੍ਹਾਂ ਕੀਤੀ ਗਈ ਤੇ ਉਤਲੀ 'ਚ ਹੋਰ ਤਰ੍ਹਾਂ? ਕਿਉਂਕਿ ਕਾਨੂੰਨ ਇੱਕ ਹੈ, ਅਦਾਲਤਾਂ ਦਾ ਪ੍ਰਕਿਰਿਆ ਸੇਮ ਚੱਲਦੀ ਹੈ, ਇੱਕੋ ਕਾਨੂੰਨਾਂ ਮੁਤਾਬਕ ਸਜ਼ਾ ਦਿੱਤੀ ਜਾਣੀ ਹੁੰਦੀ ਹੈ। ਹਰ ਅਦਾਲਤ ਨੇ ਤੱਥ ਸਬੂਤ ਵੇਖ ਕੇ ਹੀ ਸਜ਼ਾ ਦੇਣੀ ਹੁੰਦੀ ਹੈ। ਅਦਾਲਤਾਂ ਨੂੰ ਮਾਣਯੋਗ ਕਿਹਾ ਜਾਂਦਾ ਹੈ, ਜੱਜ ਸਹਿਬਾਨਾਂ ਨੂੰ ਮਾਣਯੋਗ ਕਿਹਾ ਜਾਂਦਾ ਹੈ, ਪਰ ਜਦੋਂ ਕਈ ਵਾਰ ਫੈਸਲੇ ਇਸ ਤਰ੍ਹਾਂ ਆ ਜਾਂਦੇ ਨੇ ਤਾਂ ਫਿਰ ਹਰ ਇੱਕ ਦਿਮਾਗ ਸੋਚਣ ਲੱਗ ਪੈਂਦਾ ਹੈ ਕਿ ਇੰਜ ਵਾਪਰਦਾ ਕਿਉਂ ਹੈ।
ਹੁਣ ਤੁਸੀਂ ਇਹਦੇ ਬਾਰੇ ਆਪਣੇ ਸੁਝਾਅ, ਆਪਣਾ ਵਿਚਾਰ ਲਿਖ ਸਕਦੇ ਹੋ। ਬਾਕੀ ਮਾਣਯੋਗ ਅਦਾਲਤਾਂ ਜਿਹੜੀਆਂ ਨੇ, ਉਹਨਾਂ ਦਾ ਅਧਿਕਾਰ ਖੇਤਰ ਆਪਣਾ ਹੈ, ਉਹ ਆਪਣੇ ਅਧਿਕਾਰ ਖੇਤਰ ਮੁਤਾਬਕ ਕੰਮ ਕਰਦੀਆਂ ਨੇ। ਪਰ ਅੱਜ ਦੀਆਂ ਇਹ ਦੋ ਵੱਡੀਆਂ ਖਬਰਾਂ ਅਦਾਲਤਾਂ ਨਾਲ ਜੁੜੀਆਂ ਸੀ, ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।